ਫਿਰੋਜ਼ਪੁਰ ਵਿੱਚ ਠੇਕੇਦਾਰ ਦੀ ਅਣਗਹਿਲੀ ਨਾਲ ਗਰੀਬ ਪਰਿਵਾਰ ਨੂੰ ਆਇਆ 1,25,000 ਦਾ ਬਿਜਲੀ ਬਿੱਲ। ਬਿਜਲੀ ਵਿਭਾਗ ਨਹੀਂ ਕਰ ਰਿਹਾ ਕੋਈ ਸੁਣਵਾਈ। ਫਿਰੋਜ਼ਪੁਰ ਵਿੱਚ ਗਰੀਬ ਪਰਿਵਾਰ ਨੂੰ ਆਇਆ 1,25,000 ਦੇ ਬਿੱਲ ਦਾ ਮਾਮਲਾ। ਪਿੰਡ ਹਸਨ ਢੁੱਟ, ਜਿੱਥੇ ਦਾ ਰਹਿਣ ਵਾਲਾ ਬਗੀਚਾ ਸਿੰਘ, ਜਿਸ ਨੇ ਦੱਸਿਆ ਹੈ ਕਿ ਉਹ ਮਿਹਨਤ ਮਜ਼ਦੂਰੀ ਕਰਦਾ ਹੈ ਤੇ ਉਸ ਦੇ ਪਰਿਵਾਰ ਬਹੁਤ ਗਰੀਬ ਹੈ। ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਿਲ ਨਾਲ ਚੱਲਦਾ ਹੈ, ਪਰ ਠੇਕੇਦਾਰ ਦੀ ਅਣਗਹਿਲੀ ਕਾਰਨ ਬਿਜਲੀ ਵਿਭਾਗ ਨੇ ਉਸ ਨੂੰ 1,25,000 ਰੁਪਏ ਦਾ ਬਿੱਲ ਭੇਜ ਦਿੱਤਾ ਹੈ। ਉਸ ਨੇ ਕਿਹਾ ਕਿ ਉਸ ਦੇ ਘਰ ਨਾ ਤਾਂ ਕੋਈ ਏਸੀ ਚੱਲਦਾ ਹੈ ਤੇ ਨਾ ਹੀ ਮੋਟਰਾਂ, ਸਿਰਫ ਦੋ ਕਮਰੇ ਹਨ, ਉਹਨਾਂ ਵਿੱਚ ਵੀ 9 ਵਾਟ ਦੇ ਬਲਬ ਲੱਗੇ ਹੋਏ ਹਨ। ਉਹਨਾਂ ਨੇ ਕਿਹਾ ਕਿ ਜਿਸ ਥਾਂ ਬਿਜਲੀ ਮੀਟਰ ਲੱਗਿਆ ਹੋਇਆ ਹੈ, ਉਹ ਘਰ ਤੋਂ ਬਹੁਤ ਦੂਰ ਹੈ, ਜਿੱਥੇ ਕੋਈ ਸਾਫ਼ ਸਫਾਈ ਨਹੀਂ ਤੇ ਖੁੱਲੀਆਂ ਤਾਰਾਂ ਛੱਡੀਆਂ ਪਈਆਂ ਹਨ, ਜੋ ਠੇਕੇਦਾਰ ਦੀ ਗਲਤੀ ਹੈ, ਪਰ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਪੈ ਰਿਹਾ। ਉਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਉਹ ਬਹੁਤ ਗਰੀਬ ਨੇ ਤੇ ਇੰਨਾ ਬਿੱਲ ਨਹੀਂ ਭਰ ਸਕਦੇ।
ਮੇਰਾ ਨਾਮ ਬਗੀਚਾ ਸਿੰਘ ਜੀ, ਮੇਰਾ ਪਿੰਡ ਹਸਨ ਢੋਟਾ, ਜ਼ਿਲ੍ਹਾ ਫਿਰੋਜ਼ਪੁਰ, ਡਾਕਖਾਨਾ ਖਾਈ ਫੇਮੇ ਕੀ।
ਹਾਂਜੀ।
ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ। ਬਿਜਲੀ ਦੇ ਮੀਟਰ ਸਾਡੇ ਜੀ ਘਰਾਂ ਤੋਂ ਦੂਰ ਬਾਹਰ ਬਕਸੇ 'ਚ ਲੱਗੇ ਹੋਏ ਨੇ।
ਕਿੰਨੀ ਕੁ ਦੂਰ ਬਾਹਰ ਲੱਗੇ ਆ?
ਇਹ ਘੱਟ ਤੋਂ ਘੱਟ ਵੀ ਸਾਡੇ ਤੋਂ ਅੱਧਾ ਕਿੱਲਾ ਵਾਟ ਹੈ ਜੀ।
ਹੂੰ ਹੂੰ
ਅੱਧਾ ਕਿੱਲਾ ਵਾਟ ਦੂਰੀ 'ਤੇ ਆ।
ਹਾਂ ਹਾਂ
ਅਤੇ ਉਹਦੇ ਵਿੱਚ ਕੋਈ ਕਿਸੇ ਤਾਰ ਦਾ ਜਾਂ ਮੀਟਰ ਬਿੱਲ ਕੋਈ ਪਤਾ ਨਹੀਂ ਲੱਗਦਾ ਵੀ ਕਿੱਦਾਂ ਕਿੱਦਾਂ।
ਨਹੀਂ, ਉਹ ਠੇਕੇਦਾਰਾਂ ਨੇ ਲਾਏ?
ਠੇਕੇਦਾਰਾਂ ਨੇ ਲਾਏ ਜੀ, ਠੇਕੇਦਾਰਾਂ ਦੀ ਅਣਗਹਿਲੀ ਏ।
ਹਾਂ ਹਾਂ।
ਹਾਂਜੀ।
ਕੀ ਉੱਥੇ ਜਿਹੜੀ ਜਗ੍ਹਾ ਤੇ ਲਾਏ ਬਿਲਕੁਲ ਸਾਫ਼ ਸੁਥਰੀ ਜਾਂ ਕਿਸ ਤਰ੍ਹਾਂ?
ਬਿਲਕੁਲ ਜੀ ਨਰਕ ਏ, ਉੱਥੇ ਕੋਈ ਸਾਫ਼ ਸੁਥਰੀ ਜਗ੍ਹਾ ਨਹੀਂ।
ਪਾਣੀ ਪੂਣੀ?
ਪਾਣੀ ਉਹ ਉੱਥੇ ਨਾ ਨੀਵੀਂ ਜਗ੍ਹਾ 'ਤੇ ਲੱਗੇ ਆ, ਮੀਂਹ ਦਾ ਬਰਸਾਤਾਂ ਦਾ ਪਾਣੀ ਭਰ ਜਾਂਦਾ, ਮੀਟਰ ਸੜ ਜਾਂਦੇ ਨੇ।
ਡੁੱਬ ਜਾਂਦੇ ਨੇ।
ਜਦੋਂ ਕਿ ਮੀਟਰ ਮੇਰਾ ਸੜਿਆ ਹੈ ਅਤੇ ਮੈਂ ਜਾ ਕੇ ਅਤੇ ਕੰਪਲੇਂਟ ਕੀਤੀ, ਫਿਰ ਮੈਨੂੰ ਇਹਨਾਂ ਮੈਂ ਮੀਟਰ ਆਪਦੇ ਦੇ ਆਹ ਵੇਖੋ ਕਿ ਜਾ ਕੇ ਪੈਸੇ ਭਰੇ ਨੇ।
ਹੂੰ ਹੂੰ ਹੂੰ
ਗਲਤੀ ਉਹਨਾਂ ਦੀ ਹੈ ਅਤੇ ਭੁਗਤਣੀ ਮੈਨੂੰ ਪੈ ਰਹੀ ਹੈ।
ਕਿੰਨੇ ਪੈਸੇ ਭਰ ਕੇ ਆਏ ਸੀ ਸੜਨ ਦੇ?
ਮੈਂ ਜੀ ਇਹਦੇ ਦੇ 614 ਰੁਪਈਏ ਮੀਟਰ ਦੇ।
ਸੜਿਆ ਉਹਨਾਂ ਕਰਕੇ?
ਸੜਿਆ ਜੀ ਉਹਨਾਂ ਕਰਕੇ।
ਲਾਪਰਵਾਹੀ।
ਅਤੇ ਲਾਪਰਵਾਹੀ ਦੇ ਅਤੇ ਇਸ ਕਰਕੇ ਅਤੇ ਮੈਨੂੰ ਇਹਨਾਂ ਭੁਗਤਣਾ ਪਿਆ। 614 ਰੁਪਈਏ ਮੈਂ ਜਮ੍ਹਾਂ ਕਰਾ ਕੇ ਆਇਆ।
ਹੂੰ ਹੂੰ
ਉਸ ਤੋਂ ਬਾਅਦ ਜੀ ਆਹ ਬਿੱਲ ਆਇਆ ਹੁਣ ਅਤੇ ਮੇਰਾ ਇਹਨਾਂ 1,25,000 ਰੁਪਈਆ ਬਿੱਲ ਆਇਆ।
ਹੂੰ ਹੂੰ ਹੂੰ
ਜਦੋਂ ਬਿੱਲ ਆਇਆ, ਬਿੱਲ ਵੇਖ ਕੇ ਮੇਰੀ ਹੋਸ਼ ਉੱਡ ਗਏ।
ਹੂੰ ਹੂੰ
ਮੈਨੂੰ ਤਾਂ ਰਾਤ ਨੀਂਦ ਵੀ ਨਹੀਂ ਆਈ ਵੀ ਮੈਂ ਬਿੱਲ ਕਿੱਥੋਂ ਦੇਵਾਂਗਾ। ਮੇਰੀ ਇੰਨੀ ਹੈਸੀਅਤ ਨਹੀਂ, ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ। ਮੇਰੇ ਮੇਰੇ ਘਰ ਦੇ ਵਿੱਚ ਕੁਛ ਨਹੀਂ ਜੀ, ਦੋ ਕਮਰੇ ਨੇ ਅਤੇ ਕਮਰਿਆਂ ਦੇ ਵਿੱਚ 9-9 ਵਾਟ ਦੇ ਬਲਬ ਲਾਏ ਨੇ।
ਕੀ ਘਰ ਦੇ ਵਿੱਚ ਲੱਗਾ? ਕੋਈ ਏਸੀ ਨਹੀਂ?
ਕੋਈ ਏਸੀ ਨਹੀਂ, ਕੋਈ ਕੁਛ ਨਹੀਂ ਗੀ ਜੀ। ਇਹ ਸਾਨੂੰ ਇਹ ਤਾਂ ਹਾਲੇ ਤੱਕ ਤਾਂ ਕੋਈ ਉਮੀਦ ਨਹੀਂ ਵੀ ਮਾਫ ਹੋਏਗਾ। ਅਸੀਂ ਤਾਂ ਇਸ ਕਰਕੇ ਹੀ ਰਿਕੁਐਸਟ ਕਰ ਰਹੇ ਹਾਂ ਵੀ ਸਾਨੂੰ ਇਹ ਮਾਫ ਕੀਤਾ ਜਾਵੇ।
ਹੂੰ।
ਫਿਰ ਇਹ ਜਦੋਂ ਮੈਨੂੰ ਬਿੱਲ ਆਇਆ ਤਾਂ ਮੈਂ ਜਾ ਕੇ ਅਤੇ ਉੱਥੇ ਸਾਡੇ ਹਰਿਹਰ ਝੋਕ ਜਾ ਕੇ ਮਿਲਿਆ, ਉੱਥੇ ਕੋਈ ਮੈਨੂੰ ਬੰਦਾ ਨਹੀਂ ਮਿਲਿਆ। ਫਿਰ ਨਹੀਂ ਮਿਲਿਆ ਜੀ, ਕੋਈ ਨਹੀਂ, ਨਾ ਕੋਈ ਸੁਣਦਾ ਨਾ ਕੋਈ ਮਿਲਿਆ।
ਕੋਈ ਅਧਿਕਾਰੀ ਨਹੀਂ ਗੱਲਬਾਤ ਕਰਨਾ? ਹੂੰ ਹੂੰ
ਅਤੇ ਫਿਰ ਉਹ ਤੋਂ ਬਾਅਦ ਹੈਲਪਲਾਈਨ 'ਤੇ ਵੀ ਮੈਂ ਦਰਖਾਸਤ ਕੀਤੀ ਹੈ, ਪਰ ਉਹਦਾ ਵੀ ਮੈਨੂੰ ਕੋਈ ਹੁੰਗਾਰਾ ਨਹੀਂ ਮਿਲਿਆ। ਅਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਜੋ ਕਿ ਇੰਨਾ ਬਿੱਲ ਆਇਆ ਇਹ ਸਾਡਾ ਮਾਫ ਕੀਤਾ ਜਾਵੇ ਅਤੇ ਬਹੁਤ ਮਿਹਰਬਾਨੀ ਹੈ।
ਐਸਸੀ ਪਰਿਵਾਰ ਸਰਟੀਫਿਕੇਟ ਲੱਗਾ ਸੀ ਨਾਲ?
ਹਾਂਜੀ, ਸ਼ਡਿਊਲ ਕਾਸਟ ਸਰਟੀਫਿਕੇਟ ਮੇਰਾ ਬਣਿਆ ਹੋਇਆ, ਮੈਂ ਮਜ਼੍ਹਬੀ ਸਿੱਖ ਬਿਰਾਦਰੀ ਦਾ ਕਨੈਕਟ ਹੈ।
ਹੂੰ ਹੂੰ
1,20,000 ਆਇਆ। ਸਾਡੇ ਬਹੁਤ ਹੋਸ਼ ਉੱਡ ਗਏ ਆ ਵੀ ਸੁਣ ਕੇ ਬਿੱਲ।
ਬਿੱਲ ਦੇਖਿਆ?
ਹਾਂਜੀ, ਅਸੀਂ ਤੇ ਭਗਵੰਤ ਮਾਨ ਵੀਰ ਨੂੰ ਇਹੋ ਕਹਿੰਦੇ ਆ, ਸਾਡਾ ਗਰੀਬਾਂ ਦਾ ਮਾਫ।
ਕੀ ਘਰ ਦੇ ਵਿੱਚ ਕੀ ਚਲਾਉਂਦੇ ਤੁਸੀਂ? ਏਸੀ ਚਲਾਉਂਦੇ, ਕੀ ਗੱਲ?
ਨਾ, ਕੁਛ ਵੀ ਨਹੀਂ, ਸਾਡੇ ਦੋ ਬਲਬ ਹੀ ਜਗਣ ਡਏ ਤੇ ਇੱਕ ਪੱਖਾ ਬਸ।
ਹੂੰ ਹੂੰ
ਹਾਂ, ਏਸੀ ਤੇ ਅਸੀਂ ਲੈ ਵੀ ਨਹੀਂ ਸਕਦੇ ਗਰੀਬ ਬੰਦੇ।
ਇੰਨਾ ਬਿੱਲ ਇੰਨਾ ਹੁਣ ਕੀ ਮਾਂ
ਤੇ ਸਾਡੀ ਇਹੋ ਮੰਗ ਹੈ ਵੀ ਸਾਡਾ ਬਿੱਲ ਮਾਫ ਹੋ ਸਕੇ। ਕੁਛ ਵੀ ਨਹੀਂ, ਕਿਨਾ ਪੱਖਾ ਤੇ ਬਲਬ ਆ ਬਸ।
ਉਹਨਾਂ ਦਾ ਹੀ ਇੰਨਾ ਬਿੱਲ ਆ ਰਿਹਾ।
ਹਾਂਜੀ, ਉਹਨਾਂ ਦੇ ਇੰਨਾ ਹੀ ਆ ਗਿਆ। ਹਾਂਜੀ, ਤੇ ਅਸੀਂ ਗਰੀਬ ਬੰਦੇ ਹਾਂ, ਅਸੀਂ ਦਿਹਾੜੀ ਮਜ਼ਦੂਰੀ ਵਾਲੇ ਹੈਗੇ ਆ, ਸਾਨੂੰ ਕਿਸੇ ਵੇਲੇ ਦਿਹਾੜੀ ਵੀ ਨਹੀਂ ਮਿਲਦੀ, ਕਿਸੇ ਵੇਲੇ ਅਸੀਂ ਭੁੱਖੇ ਵੀ ਸੌਂ ਜਾਂਦੇ ਹਾਂ।
ਹੂੰ
ਤੇ ਅਸੀਂ ਇੰਨਾ ਬਿੱਲ ਕਿੱਥੋਂ ਤਾਰ ਸਕੀਏ? ਤਾਂ ਅਸੀਂ ਤੇ ਭਗਵੰਤ ਮਾਨ ਵੀਰ ਨੂੰ ਇਹੋ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਸਾਡਾ ਬਿੱਲ ਮਾਫ ਕੀਤਾ ਜਾਵੇ।
ਮੇਰਾ ਨਾਮ ਮੇਜਰ ਸਿੰਘ ਜੀ, ਮੈਂ ਪਿੰਡ ਦਾ ਸਾਬਕਾ ਸਰਪੰਚ ਸੀ ਮੇਜਰ ਸਿੰਘ ਜੀ।
ਤੇ ਕੀ ਕਹਿਣਾ ਜਿਹੜਾ ਬਿਜਲੀ ਬੋਰਡ ਦੀ ਕੋਈ ਠੇਕੇਦਾਰ ਦੀ ਲਾਪਰਵਾਹੀ ਕਰਕੇ ਜਿਹੜੇ ਲੋਕਾਂ ਦੇ ਬਿੱਲ ਆ ਰਹੇ,
ਮੇਰੀ ਬਿਜਲੀ ਮਹਿਕਮੇ ਵਾਲਿਆਂ ਵਾਸਤੇ ਅੱਗੇ ਇਹੀ ਮਤਲਬ ਰਿਕੁਐਸਟ ਹੈ ਜਾਂ ਬੇਨਤੀ ਹੈ ਕਿ ਜੋ ਮੀਟਰ ਲੱਗੇ ਹੋਏ ਨੇ, ਉਹ ਬਕਸਿਆਂ ਦੇ ਵਿੱਚ ਨਾ ਤਾਂ ਕਿਸੇ ਦੇ ਸਹੀ ਮੀਟਰ ਲੱਗੇ ਨੇ ਅਤੇ ਕਈਆਂ ਦੀਆਂ ਤਾਰਾਂ ਕਿੱਧਰ ਨੇ, ਕਈਆਂ ਦੀਆਂ ਕਿੱਧਰ ਨੇ, ਅਤੇ ਠੇਕੇਦਾਰਾਂ ਦੀ ਅਤੇ ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ ਲੋਕਾਂ ਨੂੰ ਬਿੱਲ ਬਹੁਤ ਜ਼ਿਆਦਾ ਤੋਂ ਜ਼ਿਆਦਾ ਆ ਰਿਹਾ, ਜਿਸ ਕਾਰਨ ਕਿ ਮਤਲਬ ਗਰੀਬ ਲੋਕਾਂ ਨੂੰ ਬਿੱਲ ਉਤਾਰਨ ਵਿੱਚ ਬਹੁਤ ਮੁਸ਼ਕਲ ਆਉਂਦੀ।
ਇਹਨੂੰ ਕਿਸ ਤਰ੍ਹਾਂ ਦਾ ਬਿੱਲ ਆਇਆ ਤੇ ਕਿੰਨਾ ਆਇਆ?
ਇਸ ਨੂੰ ਬਿੱਲ ਬਹੁਤ ਜ਼ਿਆਦਾ ਆਇਆ ਹੈ। ਇਹ ਪਹਿਲਾਂ ਮਤਲਬ ਆਇਆ ਸੀਗਾ ਖਰੇ 37,000, 37,000 ਤੋਂ ਵੱਧ ਕੇ ਫਿਰ ਮਤਲਬ ਨਾ 47,000 ਹੋ ਗਿਆ। 47,000 ਤੋਂ ਹੁਣ ਵਾਲਾ ਜਿਹੜਾ ਬਿੱਲ ਕੱਢ ਕੇ ਗਏ ਨੇ, ਉਹ 1,20,000 ਰੁਪਏ ਦਾ ਬਿੱਲ ਆ ਗਿਆ ਇਹਨੂੰ।
ਲੱਖ ਦੇ ਵਿੱਚ।
ਇਹ ਗਰੀਬ ਆਦਮੀ ਹੈ ਅਤੇ ਮਤਲਬ ਇੰਨਾ ਬਿੱਲ ਇਹ ਉਤਾਰ ਨਹੀਂ ਸਕਦਾ।
ਹੂੰ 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 ਹੂੰ।
ਸਰਕਾਰ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਗਰੀਬ ਆਦਮੀ ਦਾ ਬਿੱਲ ਮਾਫ ਕੀਤਾ ਜਾਵੇ।
ਉਹਨਾਂ ਮੰਗ ਕੀਤੀ ਹੈ ਕਿ ਉਸ ਦਾ ਬਿੱਲ ਮਾਫ ਕਰ ਦਿੱਤਾ ਜਾਵੇ ਅਤੇ ਬਿਜਲੀ ਵਿਭਾਗ ਮੀਟਰਾਂ ਨੂੰ ਚੈੱਕ ਕਰਕੇ ਜਾਵੇ। ਠੇਠ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।